ਲਓ ਵੀ ਮਿੱਤਰੋ, ਅੱਜ ਪਹਿਲੀ ਯੂਰੀਆ ਪਾਉਣੀ ਸੀ ਤੇ ਜਦੋਂ ਮੈਂ ਸੁਬਾਹ ਉੱਠਿਆ ਤੇ ਸੂਰਜ ਦੀ ਧੁੱਪ ਅੱਖਾਂ 'ਚ ਵੱਜੀ। ਮੈਂ ਕਿਹਾ, ਲੈ ਵੀ ਮਿੱਤਰਾ, ਆ ਗਿਆ ਸਵਾਦ, ਰੱਬ ਅੱਜ ਮਿਹਰਬਾਨ ਹੋ ਗਿਆ, ਹੁਣ ਤਾਂ ਧੁੱਪ ਲਾਊਗਾ ਹੀ ਲਾਊਗਾ। ਮੈਂ ਆਖਿਆ ਵੀ ਸਭ ਤੋਂ ਪਹਿਲਾਂ ਆਪਾਂ ਸੇਵਨ ਵਾਲਾ ਦੇਵਤਾ ਦੇ ਦਰਸ਼ਨ ਕਰ ਆਈਏ, ਵੇਖੀਏ ਸਹੀ ਵੀ ਸੇਵਨ ਵਾਲਾ ਦੇਵਤਾ ਨੇ ਰਾਤੋਂ ਰਾਤ ਕਿੰਨਾ ਕੁ ਪਾਣੀ ਖਿੱਚਿਆ। ਚਲੋ ਜੀ, ਸਭ ਤੋਂ ਪਹਿਲਾਂ ਮੈਂ ਸੇਵਨ ਵਾਲਾ ਦੇਵਤਾ ਦੇ ਪਹੁੰਚਿਆ ਤੇ ਸੇਵਨ ਵਾਲਾ ਦੇਵਤਾ ਕਹਿੰਦਾ ਵੀ ਮੱਲੀ ਨਿਮਾਣੇ, ਪਰਵਾਹ ਨਾ ਕਰ, ਅੱਜ ਤੇਰੀ ਯੂਰੀਆ ਪਵਾ ਕੇ ਛੱਡੂੰਗਾ, ਜਿਹੜਾ ਕੁਛ ਮਰਜ਼ੀ ਪਾਈ ਜਾਈਂ, ਹੁਣ ਕੋਈ ਪਰਵਾਹ ਨਹੀਂ। ਲੈ ਵੀ ਮਿੱਤਰੋ, ਕਾਫੀ ਪਾਣੀ ਲਹਿ ਗਿਆ, ਲਗਭਗ ਅੱਧੇ ਫੁੱਟ ਦੇ ਕਰੀਬਨ ਪਾਣੀ ਲਹਿ ਗਿਆ। ਤੇ ਆਹ ਦੇਖੋ ਜੀ, ਮੈਨੂੰ ਲੱਗਦਾ ਫੁੱਟ ਹੀ ਪਾਣੀ ਲਹਿ ਗਿਆ, ਦੇਖੋ ਤੁਸੀਂ। ਤੇ ਸੇਵਨ ਵਾਲਾ ਦੇਵਤਾ ਕਹਿੰਦਾ ਵੀ ਮਿੱਤਰਾ, ਗੱਟੇ ਗੁੱਟੇ ਲੱਦ ਕੇ ਲੈ ਆ। ਮੈਂ ਕਿਹਾ ਉਸ ਤੋਂ ਪਹਿਲਾਂ ਮੈਨੂੰ ਖੇਤ ਤਾਂ ਵੇਖ ਲੈਣ ਦੇ। ਲੈ ਮਿੱਤਰੋ, ਵੱਟਾਂ ਵੁੱਟਾਂ ਦਿਸਣ ਲੱਗ ਗਈਆਂ ਨੇ, ਬਾਸਮਤੀ 1121 ਵੀ ਦਿਸਣ ਲੱਗ ਗਈ ਹੈ। ਇਸ ਤੋਂ ਪਹਿਲਾਂ ਆਪਾਂ ਨਾ ਨੱਕੇ ਮੂੰਹੇ ਬੰਦ ਕਰ ਲਈਏ ਤੇ ਜਿਹੜੀ ਚੀਜ਼ਾਂ ਤੇ ਡੱਕੇ ਡੁੱਕੇ ਲੱਗਣ ਵਾਲੇ ਆ ਉਹ ਲਾ ਲਈਏ, ਕਿਉਂਕਿ ਮੈਨੂੰ ਪਤਾ ਕਿਤੇ ਨਾ ਕਿਤੇ ਵੱਟਾਂ ਰੁੜ ਕੇ ਨੁਕਸਾਨ ਹੋਇਆ। ਵੇਖੋ ਜੀ, ਸਭ ਤੋਂ ਪਹਿਲਾਂ ਅਸੀਂ ਵੱਟਾਂ ਬੰਨ੍ਹੀਆਂ, ਸੱਤ ਅੱਠ ਮੂੰਹੇ ਏਡੇ ਏਡੇ ਲੋਕਾਂ ਦੇ ਬੰਨ੍ਹ ਕੇ, ਫਿਰ ਉਹ ਮਿੱਟੀ ਚੱਕ ਕੇ ਡੱਕੇ ਲਾ ਕੇ ਚੱਕ ਕੇ ਗੱਟੇ ਤਾਂ ਮੈਂ ਖੇਤ ਵੱਜਿਆ। ਆਹ 10 ਕਿਲੋ ਦੀ ਪੀਸੀ ਫਟਕੜੀ ਲੈ ਆਇਆ, ਪਿਸਾ ਕੇ ਲੈ ਆਇਆ ਮਿੱਤਰੋ 10 ਕਿਲੋ। 4 ਕਿੱਲਿਆਂ ਦੇ ਵਿੱਚ 2.5 ਕਿਲੋ ਕਿੱਲੇ ਦੀ ਪਾਵਾਂਗੇ ਪੀਸੀ ਫਟਕੜੀ। ਉਸ ਤੋਂ ਬਾਅਦ ਨਾਲ ਪਾਵਾਂਗੇ ਲਗਭਗ 1263, ਦੋ ਪੈਕਟ 1263 ਦੇ ਤੇ ਪੀਸੀ ਫਟਕੜੀ ਮਿੰਟੋ ਮਿੰਟੀ ਵਿੱਚ ਮਿਕਸ ਕਰ ਲਾਂਗੇ। ਲਓ ਮਿੱਤਰੋ, ਡੇਢ ਗੱਟੇ ਦੇ ਵਿੱਚ ਰਲਾ ਲਈ ਤੇ ਇੱਕ ਗੱਟਾ ਮੈਂ ਤਾਂ ਭੁੱਲ ਹੀ ਗਿਆ, ਉਹ ਦੇਖੋ ਜੀ, ਇੱਕ ਗੱਟਾ ਪਿੱਛੇ ਹੀ ਰਹਿ ਗਿਆ ਹੈਂ। ਤੇ ਆਹ ਚੱਕੋ ਜੀ, 1263 ਪਾ ਲਿਆ, ਫੇਰ ਦੂਜਾ ਪੈਕਟ 1263 ਪਾ ਲਿਆ, 10 ਕਿਲੋ ਪੀਸੀ ਫਟਕੜੀ ਜਿਹੜੀ ਮੈਨੂੰ 50 ਰੁਪਏ ਮਿਲੀ ਸੀ। ਤੇ ਇੱਕ ਗੱਟਾ ਮੈਂ ਦੇਖੋ ਕਮਲਿਓ ਭੁੱਲ ਗਿਆ ਸੀ, ਬਾਅਦ ਚ ਮੈਨੂੰ ਚੇਤਾ ਆਇਆ ਤੇ ਫੇਰ ਮੈਂ ਉਹ ਚੱਕ ਕੇ ਗੱਟਾ ਵਿੱਚ ਰਲਾਇਆ। ਦੇਖੋ ਜੀ, ਕੁਛ ਇਸ ਤਰੀਕੇ ਦੇ ਹਾਲਾਤ ਨੇ ਆਪਣੀ 1121 ਦੇ। ਰੱਬ ਨੇ ਸੋਹਣੀ ਸੁਣੀ ਆ, ਇੰਨਾ ਕੁ ਪਾਣੀ ਖੜ੍ਹਾ। ਤੇ ਲਓ ਵੀ ਆਪਾਂ ਚੱਕ ਲਿਆ ਕੰਮ ਤੇ ਰਲਾ ਰਲਾਈ ਸ਼ੁਰੂ ਕਰਤੀ। ਅੱਜ ਗਰਮੀ ਬੜੀ ਸੀ, ਭੜਾਸ ਬੜਾ ਸੀ, ਸੇਕ ਬੜਾ ਵੱਜਦਾ ਸੀ, ਸਿਆਪੇ ਨੂੰ ਫੜੇ ਗਏ। ਅੱਜ ਮੈਂ ਕੰਮ ਵੀ ਬੜਾ ਕੀਤਾ। ਸਭ ਤੋਂ ਪਹਿਲਾਂ ਨੱਕੇ ਮੂੰਹ ਬੰਦ ਕੀਤੇ, ਫਿਰ ਯੂਰੀਆ ਪਾਈ, ਫਿਰ ਮੈਂ ਜਿੱਥੇ ਜਿੱਥੇ ਡੱਕੇ ਲੱਗਣ ਵਾਲੇ ਰਹਿੰਦੇ ਸੀਗੇ 1121 ਦੇ, ਉਹ ਲਾਏ। ਘੱਟੋ ਘੱਟ 10-12 ਮੈਂ ਗੁਆਂਢੀਆਂ ਦੀਆਂ ਗੁੱਟੀਆਂ ਚੱਕ ਕੇ ਚੋਰੀ ਠੋਕ ਤੇ, ਉਹਨਾਂ ਨੂੰ ਪੁੱਛਿਆ ਨਹੀਂ, ਦੱਸਿਆ ਨਹੀਂ। ਕੁਛ ਸੱਜਣ ਮਿੱਤਰ ਆ ਗਏ ਆਪਣੇ ਡਾਕਟਰ ਸਾਹਿਬ ਮਿਲਣ ਵਾਸਤੇ, ਕਿਉਂਕਿ ਪੁਰਾਣੇ ਮਿੱਤਰ ਨੇ। ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਚਲੋ ਤੁਹਾਨੂੰ ਅੱਜ ਕੰਮ ਕਰਦੇ ਦਾ ਸ਼ਾਟ ਵੀ ਦਿਖਾ ਦਈਏ, ਐਵੇਂ ਕਿਤੇ Nimana Malhi ਨੂੰ ਇੱਦਾਂ ਨਾ ਸਮਝਿਆ ਜੇ। ਮੈਂ ਕਹਿੰਦਾ ਵੀ ਆਹ ਜਿਹੜਾ ਆਹ ਕਿਆਰਾ ਨਾ, ਇਹ ਬਾਸਮਤੀ ਦਾ ਐ ਪੂਰਾ ਐ, ਇਹਦੇ 'ਚ ਕੋਈ ਡੱਕਾ ਨਹੀਂ ਮਰਿਆ। ਤੇ ਜਿੱਧਰ ਦੂਜਾ ਕਿਆਰਾ ਨਾ ਪਾਣੀ ਨਿਕਲਦਾ ਸੀ, ਉਹਦੇ 'ਚ ਕਿਤੇ ਨਾ ਕਿਤੇ ਦੌਗੀਆਂ ਪੈ ਗਈਆਂ। ਮੈਂ ਕਿਹਾ ਵੀ ਨਿਮਾਣੇ, ਜਿਹੜੇ ਲਾਗੇ ਡੱਕੇ ਲਾਗੇ, ਅੱਜ ਅੱਜ ਹੀ ਲਾ ਲਾ, ਅੱਜ ਤੋਂ ਬਾਅਦ ਡੱਕਾ ਨਾ ਵਿਖਾਈਂ। ਤਾਂ ਪੀਸੀ ਫਟਕੜੀ ਹੁਣ ਕਈ ਆਖਣਗੇ, ਮਿੱਤਰਾ ਤੂੰ ਨੱਕੇ 'ਚ ਰੱਖ ਦਿੰਦਾ, ਪਰ ਹੁਣ ਮਿੱਤਰੋ ਨੱਕੇ 'ਚ ਤਾਂ ਤਾਂ ਰੱਖੀਏ ਨਾ ਵੀ ਜੇ ਮੋਟਰ ਚੱਲੇ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਐਰਕੀ ਮਹੀਨਾ ਸਾਡੀ ਮੋਟਰ ਚੱਲੂਗੀ, ਇਸ ਕਰਕੇ ਸਾਨੂੰ ਬਰੀਕ ਬਰੀਕ ਖਿਲਾਰਨੀ ਪਈ, ਕਿਉਂਕਿ ਇੱਕ ਤਾਂ ਫੰਗਸ ਰੋਕਦੀ, ਇੱਕ ਕੀੜੀ ਰੋਕਦੀ ਆ, ਕਈ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੀ ਆ। ਤੇ ਖਿੱਚਤਾ ਮੀਟਰ ਆਪਾਂ ਮਿੱਤਰੋ, ਲੈ ਤਾਂ ਪੰਗਾ ਹੀ ਲਿਆ, ਪਾਣੀ ਬਣਦੀ ਜਾਂਦੀ ਸੀ, ਪਰ ਮੈਂ ਹਿੰਮਤ ਕਰਕੇ ਪਾ ਦਿੱਤੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ।